ਹਾਂਜੀ ਗਾਇਸ ਵੀਰੇ, ਗਾਇਸ ਭੈਣੋ, ਸਤਿ ਸ਼੍ਰੀ ਅਕਾਲ। ਤੇ ਮੈਂ ਦੇਖ ਲਓ, ਮੈਂ ਲੱਗੀ ਹਾਂ ਅੱਜ ਮੂਲੀਆਂ ਦੀਆਂ ਰੋਟੀਆਂ ਲਾਉਣ, ਕੱਦੂਕਸ ਕਰੀ ਜਾਂਦੀ ਹਾਂ। ਤੇ ਇਹ ਤਾਜ਼ੀਆਂ ਖੇਤੋਂ ਪੁੱਟ ਕੇ ਲਿਆਏ ਸੀਗੇ ਮੂਲੀਆਂ ਤੁਹਾਡਾ ਬਾਈ, ਤੇ ਆਪਾਂ ਕੱਲ ਲੈ ਕੇ ਆਏ ਸੀਗੇ। ਤੇ ਆਪਾਂ ਅੱਜ ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ, ਠੀਕ ਆ। ਤੇ ਬਾਕੀ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਅੱਜ ਆਪਾਂ ਬਣਾਵਾਂਗੇ ਮੂਲੀਆਂ ਦੀ ਰੋਟੀ।
ਨਹੀਂ ਕਰਦੀ ਕੀ, ਪੰਗੇ ਲਈ ਇਹਨੇ ਲੀੜੇ ਆ ਇਹ?
ਇਹ ਮੂਲੀਆਂ ਸੁਕਾਉਣੀਆਂ। ਓ।
ਫੜ ਕੇ ਰੱਖ ਇਹਨੂੰ, ਤਾਂ ਚੱਕ ਢੱਕਣ।
ਇੱਕ ਮਿੰਟ। ਗਾਇਸ ਵੀਰੇ, ਮੂਲੀਆਂ 'ਚ ਪਾਣੀ ਸੁਕਾਉਂਦੇ ਆਪਾਂ, ਮੈਂ ਤਾਂ ਪਾਣੀ ਸੁਕਾਉਣੀ ਆ।
ਨੱਪ ਕੇ ਰੱਖੇ, ਦੋਵਾਂ ਪਾਸੇ ਤੋਂ ਫੜ ਲਾ ਹੱਥ ਪਾ ਕੇ।
ਇਹ ਤਾਂ ਹਿੱਲਦੀ ਆ।
ਦੋਵਾਂ ਪਾਸੇ ਤੋਂ ਫੜ ਲਾ।
ਪਾਣੀ ਨਿਕਲਦਾ ਨਹੀਂ ਪਿਆ।
ਪਾਣੀ ਵਿੱਚ ਬਹੁਤ ਕਿਲੋ ਸੀ।
ਗਾਇਸ ਵੀਰੇ, ਦੋ ਤਿੰਨ ਵਾਰੀ ਮਸ਼ੀਨ ਚਲਾ ਲਈ ਆ, ਪਰ ਇਹ ਮਿਸ਼ਨ ਫੇਲ ਆ ਮੂਲੀਆਂ ਸੁਕਾਉਂਦਾ। ਐਵੇਂ ਵੀਡੀਓ ਬਣਾਉਂਦੇ ਰਹਿੰਦੇ ਆ ਵੀ ਮੂਲੀਆਂ ਸੁੱਕ ਜਾਂਦੀਆਂ ਵਾਸ਼ਿੰਗ ਮਸ਼ੀਨ ਨਾਲ, ਕੋਈ ਮੂਲੀਆਂ ਨਹੀਂ ਸੁੱਕਦੀਆਂ। ਦੇਖ ਲਓ, ਜਮਾ ਪਾਣੀ ਨੁੱਚੜੀ ਜਾਂਦਾ। ਆ ਦੇਖੋ, ਇਹ ਹੱਥ ਨਾਲ ਹੀ ਮਿਹਨਤ ਕਰਨੀ ਪੈਣੀ ਹੈ, ਨਹੀਂ ਸੁੱਕਣੀਆਂ ਬਾਈ ਇਦਾਂ। ਹਾਂ, ਇਹ ਵੀਡੀਓ ਬਣਾਉਂਦੇ ਰਹਿੰਦੇ ਆ ਨਾ ਕਿ ਮੂਲੀਆਂ ਸੁੱਕ ਜਾਂਦਾ ਪਾਣੀ ਨਾਲ। ਇੱਧਰ ਸਾਡਾ ਪਾਣੀ ਹੁੰਦਾ ਪਿਆ ਤੱਤਾ ਨਹਾਉਣ ਵਾਸਤੇ ਗਾਇਸ ਵੀਰੇ। ਤੇ ਇੱਧਰ ਆਪਾਂ ਨਹਾਵਾਂਗੇ ਹੁਣ, ਸਰਪਿੰਡੇ ਦਾ ਐਤਵਾਰ ਆ। ਤੇ ਪ੍ਰਗਟ ਨੂੰ ਨਵਾਉਂਦੇ ਆ ਤੇ ਪਾਣੀ ਗਰਮ ਹੋਈ ਜਾਂਦਾ ਵਾ ਤੇ ਆਪਾਂ ਨਹਾਵਾਂਗੇ। ਮੰਜਾ ਕੱਢਦੇ ਤੁਹਾਡਾ ਬਾਈ, ਅੱਜ ਲੀੜੇ ਵਗੈਰਾ ਧੋਣੇ ਆ। ਮੰਜਾ ਕੱਢਦੇ ਪਏ ਆ ਦੁਕਾਨ 'ਚ ਬਹਿਣ ਵਾਸਤੇ। ਮੂਹਰੇ ਬਾਲਣ ਪਿਆ ਵਾ, ਫਿਰ ਮੀਂਹ ਨਾਲ ਗਿੱਲਾ ਹੋ ਜਾਂਦਾ, ਦੁਕਾਨ 'ਚ ਰੱਖ ਦਈਦਾ। ਆ ਸਾਡੀ ਦੁਕਾਨ ਆ, ਸਪੇਅਰ ਪਾਰਟ ਜਿਹੜਾ ਜਿਵੇਂ ਮੋਟਰਸਾਈਕਲ ਰਿਪੇਅਰ ਵਗੈਰਾ, ਠੀਕ ਆ। ਸੰਤਰੇ ਵੇਖੋ ਕੀ ਚ ਰੱਖੇ ਪੇਟੀ 'ਚ, ਕਿੰਨੂ।
ਆਹ ਲਾ ਸੰਤਰੇ।
ਖੱਟੇ ਆ ਇਹ। ਖੱਟੇ ਹੈ, ਖੱਟੇ ਹੈ।
ਮਿੱਠੇ ਆ।
ਖੱਟੇ ਹੈ। ਸੂਰਜ ਦੇਵਤਾ ਨਿਕਲਿਆ ਏ, ਸੂਰਜ ਨਿਕਲਿਆ ਸੂਰਜ। ਤੇ ਗਾਇਸ ਵੀਰੇ, ਆਪਾਂ ਹੁਣ ਮੂਲੀਆਂ ਕੱਦੂਕਸ ਕਰ ਲਈਆਂ, ਪਰ ਕਹਿੰਦਾ ਮੂਲੀਆਂ ਦੇ ਪਰੌਂਠੇ ਖਾਣੇ, ਆਪਾਂ ਉਹ ਲਾਵਾਂਗੇ। ਤੇ ਕੰਮ ਸਾਰਾ ਕਰਕੇ
ਪੇਟੀ ਫੂਕ।
ਫਿਰ ਨਹਾ ਕੇ ਵੀਡੀਓਜ਼ ਬਣਾਵਾਂਗੇ, ਰੀਲਾਂ ਬਣਾਵਾਂਗੇ। ਕੀ ਹੋ ਗਿਆ? ਕੀ ਹੋ ਗਿਆ?
ਪੇਟੀ ਫੂਕਣੀ ਆ। ਇਹ ਤਾਂ ਪਾੜਦੀ ਨਹੀਂ, ਉਹ ਲੱਗੀ ਵੀ ਚਾਰ ਮੇਰੇ।
ਗਾਇਸ ਵੀਰੇ, ਆਪਾਂ ਬਣਾ ਲਈ ਆ ਰੋਟੀ ਮੂਲੀ ਵਾਲੀ, ਨਾਲ ਉੱਤੇ ਅਚਾਰ ਧਰਿਆ ਤੇ ਹੁਣ ਆਪਾਂ ਖਾਂਦੇ ਆ, ਠੀਕ ਆ। ਫੋਨ ਦੀ ਚਾਰਜਿੰਗ ਘੱਟ ਸੀ, ਘੱਟ ਚਾਰਜ ਲਾਇਆ।
ਗਾਇਸ ਵੀਰੇ, ਰੋਟੀ ਬਣ ਗਈ ਆ, ਪ੍ਰਗਟ ਨੇ ਖਾ ਲਈ ਆ ਤੇ ਤੁਹਾਡੇ ਬਾਈ ਦੀ ਵੀ ਬਣਾ ਕੇ ਰੱਖਤੀ ਰੋਟੀ ਤੇ ਆ ਮੇਰੀ ਪਰੌਂਠੀ ਆ ਤੇ ਮੈਂ ਨਾਲ ਲਿਆ ਮਿਰਚ ਦਾ ਅਚਾਰ, ਠੀਕ ਆ। ਤੇ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਨੀ ਆ। ਮਿਰਚ ਦੇ ਅਚਾਰ ਨਾਲ ਬਹੁਤ ਘੈਂਟ ਲੱਗਦਾ। ਹਾਂਜੀ ਗਾਇਸ ਵੀਰੇ, ਮੈਂ ਨਹਾ ਲਈ ਆ ਤੇ ਪ੍ਰਗਟ ਵੀ ਨਹਾ ਲਿਆ, ਸਾਰੇ ਨਹਾ ਲਏ ਤੇ ਆਪਾਂ ਸਫਾਈ ਕਰਤੀ ਆ, ਦੇਖ ਲਓ ਘਰ ਦੀ, ਝਾੜੂ ਵੀ ਫੇਰਤਾ ਤੇ ਸਾਰੀ ਸਫਾਈ ਕਰਤੀ ਦੇਖੋ। ਤੇ ਬਸ ਹੁਣ ਥੋੜੀ ਰਸੋਈ ਰਹਿ ਗਈ ਸਾਫ਼ ਕਰਨ ਵਾਲੀ, ਫਿਰ ਆਪਾਂ ਰਸੋਈ ਸਾਫ਼ ਕਰਾਂਗੇ, ਠੀਕ ਹੈ ਨਾ। ਤੇ ਤੁਸੀਂ ਵਲੌਗ ਨਾਲ ਬਣੇ ਹੀ ਰਹੋ। ਤੇ ਗਾਇਸ ਵੀਰੇ, ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਲੱਗਿਆ ਹੈ ਟੀਵੀ ਤੇ ਗਾਣੇ ਸੁਣਦੇ ਪਏ ਸੀ ਅਸੀਂ, ਨਾਲੇ ਕੰਮ ਕਰੀਏ ਨਾਲੇ ਗਾਣੇ ਸੁਣੀ ਜਾਓ ਹਨਾ ਗੀਤ। ਤੇ ਸਵੇਰੇ ਸਵੇਰੇ ਪਾਠ ਲਾ ਲਈਦਾ, ਸਵੇਰੇ ਸਵੇਰੇ ਪਾਠ ਸੁਣੋ, ਠੀਕ ਹੈ ਨਾ। ਤੇ ਪਾਠ ਕਰੀਦਾ ਵੀ ਆ, ਬਾਬਾ ਜੀ ਦਾ ਨਾਮ ਵੀ ਲਈਦਾ ਹਨਾ। ਤੇ ਬਾਕੀ ਚਲੋ ਗਾਇਸ ਵੀਰੇ, ਅਸੀਂ ਬਣਾਉਂਦੇ ਪਏ ਆ ਫੇਰ ਅੱਜ ਖੋਆ। ਅਸੀਂ ਨਹੀਂ ਬਣਾਉਂਦੇ, ਵੱਡੇ ਭਾਜੀ ਬਣਾਉਂਦੇ ਆ ਤੇ ਦੀਦੀ ਬਣਾਉਂਦੀ ਪਈ ਆ, ਮੇਰੀ ਨਨਾਣ ਆਈ ਹੋਈ ਆ, ਦੇਖੋ।
ਮੈਂ ਵੀ ਨਨਾਣ ਆ ਮੰਮੀ ਦੀ, ਠੀਕ ਹੈ ਨਾ?
ਆ ਦੇਖ ਲਓ ਆ ਚਿੱਬੂ।
ਮੈਂ ਨਨਾਣ ਆ ਭੂਆ ਦੀ, ਭੂਆ ਠੀਕ ਆ? ਮੈਨੂੰ ਨਨਾਣ ਕਿਹਾ ਕਰ।
ਲੈ, ਵੇਖੀ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਇਹਨੂੰ ਨਨਾਣ ਦਾ ਮਤਲਬ ਪਤਾ ਨਹੀਂ ਛਣੇ, ਮਤਲਬ ਪਤਾ ਤੈਨੂੰ ਨਨਾਣ ਦਾ?
ਤੇ ਕਿ ਮੇਰੀ ਭੂਈ ਆਈ ਹੈ ਜੀ।
ਨਨਾਣ ਭੂਆ ਤੇ
ਹਾਂ।
ਤੇ ਕਿ ਮੇਰੀ ਭੂਈ ਆਈ ਹੈ।
ਭੂਆ।
ਅੱਛਾ, ਤੂੰ ਭੂਆ ਵਾ ਇਹਦੀ, ਭੋਲੀ ਦੀ ਭੂਆ ਤੂੰ?
ਹਾਂ, ਮੈਨੂੰ ਭੁੱਲੀ ਭੁੱਲੀ ਕਿਹਾ ਕਰਨੀ, ਠੀਕ ਆ?
ਦੇ ਲੋ ਇੱਧਰ, ਦੇ ਲੋ ਕੀ ਜਵਾਕ, ਦੇ ਲੋ ਇੱਧਰ ਕੀ ਕਰਦੇ ਆਹ ਦੇਖੋ। ਪ੍ਰਗਟ ਹੈ, ਡੈਡੀ ਬੋਲੂਗਾ, ਹਟ ਜਾ। ਪ੍ਰਗਟ ਹੈ,
2 3 4 5 6 7 9 10।
ਪਵਣੇ ਟੇਕ ਜਾ, ਟੇਕ ਜਾ ਪੁੱਤ।
ਉਹ ਕਹਿੰਦਾ ਕੁਛ ਨਹੀਂ ਹੁੰਦਾ।
ਤੇ ਕਾ ਬੈਠੀ ਆ ਭੂਤਨੀ, ਨਨਾਣ ਬੈਠੀ ਆ।
ਨਨਾਣ ਬੈਠੀ ਹੈ।
ਇੱਧਰ ਲੱਗੇ ਵੇ ਆ ਸਾਡੇ ਹਲਵਾਈ ਖੋਆ ਮਾਰਨ। ਖੋਆ ਮਾਰੇਂਗੀ ਭੋਲੀ?
ਹੋਰ ਭੂਆ ਮਾਰੂੰਗੀ ਭਾਈ।
ਮਾਰੀ ਨਾ ਭੈਣੇ, ਜਿਉਂਦਾ ਛੱਡਦੀ।
ਗਾਜਰ ਪਾ ਬਣਾਉਣਾ ਆਪਾਂ ਭਾਬੀ ਕਿ ਪਿੰਨੀਆਂ ਬਣਾਉਣੀਆਂ?
ਆਪਾਂ ਚੌਲਾਂ ਦੀਆਂ ਪਿੰਨੀਆਂ, ਚੌਲਾਂ ਦੇ ਆਟੇ ਦੀਆਂ।
ਚੌਲਾਂ ਦੀਆਂ ਪਿੰਨੀਆਂ। ਠੀਕ ਹੈ,
ਚੋਲਾਂ ਦੀ ਪਿੰਨੀ, ਚੋਲਾਂ ਦੀ ਪਿੰਨੀ ਅਸੀਂ ਬਣਾਈ ਸੀਗੀ, ਚੋਲਾਂ ਦੀ ਪਿੰਨੀ, ਚੋਲਾਂ ਦੀ।
ਠੀਕ ਹੈ।
ਤੁਸੀਂ ਖਾ ਗਏ?
ਹੋਰ ਅਸੀਂ ਛੱਡਣੀ ਸੀ।
ਜੋਤਾ ਨਹੀਂ ਹੁੰਦਾ 2 ਮਿੰਟ ਆ ਬਈ, ਜਿੰਨਾ ਚਿਰ ਜੋਤਾ ਨਹੀਂ ਹੁੰਦਾ 2 ਮਿੰਟ।
ਪ੍ਰਗਟ ਹੈ, ਪ੍ਰਗਟ
ਖੜਤਾ ਪਹਿਲੇ ਮੈਨੂੰ ਤਾਂ ਦੇ ਲੈ, ਮੈਂ ਤਾਂ ਲਿਆਉਂਦੀ ਅਮਰੂਦ।
ਟੇਕ ਜੋ। ਕੀ ਖਾਣੀ ਅਰਸ਼ੂ? ਦਹੀਂ ਦੰਦੀ।
ਭੂਆ ਦੱਸ ਦੇ।
ਅਰਸ਼ੂ ਦੰਦੀ ਦੇ ਦੇ।
ਆ ਗਿਆ ਜੋਤਾ, ਫੜਤਾ।
ਨਹੀਂ ਵੀ ਹੈ ਨਹੀਂ 20 ਗਏ।
ਹੈਲੋ ਗਾਇਸ ਵੀਰੇ, ਕਿੱਦਾਂ ਗਾਇਸ ਵੀਰੇ?
ਹੈਲੋ ਗਾਇਸ ਰੇ।
ਮਿੱਠਾ
ਮੈਂ ਲਿਆਂਦੇ ਆ, ਮੈਂ ਲਿਆਂਦੇ ਆ।
ਤੇ ਮੰਮੀ ਕੀੜੇ ਕੇ ਬਹੁਤ ਲੱਗੇ ਆ।
ਤੋੜ ਤੋੜ ਕੇ
ਹੋਰ ਖਾਣਾ? ਇੱਕ ਦੰਦੀ ਹੋਰ ਖਾਣਾ?
ਭਾਵੇਂ ਸਾਰੇ ਹੀ ਖਾ ਲਓ, ਸਾਰੇ ਹੀ ਖਾ ਲਓ।
ਹੂੰ।
ਅਮਰੂਦਾਂ ਦੀ ਘਾਟ ਆ ਆਪਾਂ ਨੂੰ।
ਔਰ ਮੈਂ ਵੀ ਖੇਡਣਾ, ਮੈਂ ਵਾਰੀ ਦਊਂਗੀ। ਨਨਾਨ ਪਰ ਮੈਂ ਵੀ ਖੇਡਣਾ, ਮੈਂ ਵਾਰੀ ਦਊਂਗੀ। ਨਹੀਂ ਕੋਈ। ਹਾਂ, ਤੇਰੀ ਵਾਰੀ ਨਹੀਂ, ਉਹਨੇ ਦੀ ਵਾਰੀ ਹੋਗੀ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਗਾਇਸ ਵੀਰੇ। ਆਪਾਂ ਨਹਾ ਧੋ ਕੇ ਆ ਕੇ ਬਹਿ ਗਏ ਤੇ ਚੁੱਲ੍ਹੇ ਮੂਹਰੇ।
ਅਸੀਂ ਵੀ
ਚਾਰ ਚਾਰ ਕਹਿੰਦੇ ਦੀਦੀ, ਚਾਰ ਚਾਰ ਕਹਿੰਦੇ ਗਾਇਸ ਵੀਰੇ, ਜਿਹੜੀ ਬਲਦੀ ਪਈ ਆ।
ਦੱਸ ਨਹੀਂ ਅੱਗੇ।
ਉਹ ਜਦੋਂ ਉਬਾਲਾ ਆਉਣ ਲੱਗ ਗਿਆ, ਫਿਰ ਪਾਣੀ ਦਾ ਛਿੱਟਾ ਦੇ ਦਾਂਗੇ, ਹਨਾ ਦੀਦੀ?
ਹਾਂ।
ਗਾਇਸ, ਸਾਡਾ ਵੀਰ ਆਇਆ ਅੱਜ, ਅੰਦਰ ਬੈਠੋ ਵੀ। ਅਸੀਂ ਅੱਜ ਖੁਸ਼ੀਆਂ ਮਨਾਈ ਜਾਂਦੇ।
ਵੱਡਾ ਵੀਰ ਆਇਆ। ਹਾਂਜੀ ਗਾਇਸ ਜੀ, ਸਾਡਾ ਵੱਡਾ ਵੀਰ ਆਇਆ ਜੀ, ਉੱਤੇ ਆਇਆ।
ਕਹਿੰਦੇ ਅੰਦਰ ਬੈਠੇ ਗਾਇਸ, ਲੁਕੇ ਛੁਪੇ। ਗਾਇਸ, ਅਸੀਂ ਪਰ ਮਾਲ ਦੇਖੋ ਕਿ ਪਿੰਨੀਆਂ ਦੱਸਦਾ ਹੀ ਨਹੀਂ ਕੋਈ ਸਾਨੂੰ।
ਬੋਲ।
ਗਾਇਸ, ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।
ਬਦਾਮ ਬਦੂਮ ਨੀ ਪਾਉਣੇ ਤੇ ਕੱਲੀ ਖਾਂਡੀ ਬਦਾਮ ਸਮਾਨ ਥੋੜਾ ਵਿੱਚ ਚੱਪੜ ਕੇ।
ਨਹੀਂ, ਸਮਾਨ ਤਾਂ ਬਾਲੇ ਲੱਗੋਗੇ ਤਾਂ ਖਾਂਦੇ।
ਸੱਟਾਂ ਮਿਲਦਾ।
ਪ੍ਰਗਟ ਆ, ਪ੍ਰਗਟ, ਇੱਧਰ ਆ।
ਬਸ ਫਿਰ ਕੀ ਕਰ ਉਦੋਂ ਅੱਗ ਜ਼ਿਆਦੇ ਮਚਾ ਗਈ ਨਾ।
ਚੱਲ ਕਰੇ।
ਜਿਆਦੇ
ਸੌਰੀ।
ਨਹੀਂ ਨਹੀਂ, ਚੱਲ ਫਿਰ।
ਸੌਰੀ।
ਟੱਪੀ ਇੰਨਾ ਕਮਲਿਆਂ ਵਾਂਗੂ।
ਕਰ ਦੇਣਾ ਲੱਕੜਾਂ 'ਚ।
ਕੁੜੀ ਕੱਢਦੇ ਆ।
ਸੌਰੀ, ਕੁੱਤੇ ਲੱਕ ਲੱਕ ਕੇ।
ਮਤਲਬ ਤੁਸੀਂ ਜਿਉਂ ਆਡੋ ਪਹਿਲੀ ਵਾਰ ਮਾਰਦੇ ਹੋ ਅੱਜ।
ਨਹੀਂ, ਕੋਈ ਤਾਂ ਮਾਰੇ ਸੇ ਕੋਈ ਇਹਨੂੰ ਦੱਸ ਇਹ ਸਾਲਾ ਜਿਹੜਾ ਖਾ ਗਿਆ ਰਾਤ ਨੂੰ ਹੀ ਖਾ ਗਿਆ।
ਰਾਤ ਨੂੰ ਹੀ ਛਕ ਗਏ ਸੀ।
ਦੋ ਥਾਂ ਥਾਲ ਹੀ ਬਣਾਏ ਸੀ ਕੱਲੇ ਖੋਏ ਦੇ, ਇੱਕ ਵਾਰੀ ਬਣਾਏ ਸੀ ਦਿਹਾੜੀ
ਕੱਲ ਖੋਇਆ।
ਬਾਅਦ ਪਹਿਲੀ ਵਾਰੀ ਬਣਾਇਆ ਸੀ।
ਮੈਂ ਤਾਂ
ਵਿਆਹ ਤੋਂ ਬਾਅਦ ਇਹ ਚਾਰ ਵਾਰੀ ਬਣਾਇਆ।
ਤੁਸੀਂ ਬਣਾਇਆ ਹੋ, ਅਸੀਂ ਤਾਂ ਪਹਿਲੀ ਵਾਰੀ ਬਣਾਇਆ।
ਇਹਨਾਂ ਦਾ ਜਮਾਂ ਹੀ ਨਹੀਂ ਬਣਾਇਆ।
ਇਹ ਤਾਂ ਇੱਕ ਵਾਰੀ ਵੀ ਨਹੀਂ ਬਣਾਇਆ। ਇੱਕ ਵਾਰੀ ਵੀ ਨਹੀਂ।
ਭੁੱਲ ਗਏ।
ਨਹੀਂ, ਇਹਨਾਂ ਬਣਾਏ ਚੌਲਾਂ
ਤੁਸੀਂ ਨਹੀਂ ਬਣਾਇਆ?
ਇੱਕ ਵਾਰੀ ਬਣਾਇਆ ਸੀ।
ਦੇ, ਹੁਣ ਤਾਂ ਚੌਲਾਂ ਦੇ ਪਿੰਨੀਆਂ ਬਣਾਈਆਂ।
ਚੌਲਾਂ ਦੀਆਂ ਹੀ ਬਣਾਈਆਂ, ਖੋਆ ਨਹੀਂ ਨਾ ਬਣਾਇਆ।
ਤੁਸੀਂ ਤਾਂ ਚੌਲਾਂ ਦੀ ਪਿੰਨੀਆਂ ਬਣਾ ਕੇ ਖਾ ਲੈਂਦੇ ਹੋ, ਚੌਲਾਂ ਦੇ ਆਟੇ ਦੀਆਂ।
ਹੋਰ ਕੀ ਬਣਾਉਣਾ ਬਈ ਤੁਸੀਂ?
ਹੈਂ?
ਕੀ ਬਣਾਉਣਾ?
ਅੱਜ ਤਾਂ ਕੁਛ ਨਹੀਂ ਬਣਾਉਣਾ।
ਉਹ ਗਾਇਸ, ਇਹ Meenu ਦੀ ਆ ਲੁੰਡੀ ਵੇਖੋ।
ਹਾਂ, ਇਹ ਪੁੱਤ ਖੋਆ ਬਣਦਾ ਹੁੰਦਾ ਇਹਦੀਆਂ ਪਿੰਨੀਆਂ।
ਪੁੱਠੀ ਟੋਪੀ ਲੈ ਲਈ
ਆ ਕੀ ਬਣੀ ਜਾਂਦਾ ਮੈਂ ਇੱਧਰ ਦੱਸੋ।
ਇਹ ਬਣੀ ਜਾਂਦਾ ਜੀ ਖੋਆ ਜੀ। ਜੀ ਇਹ ਖੋਆ ਬਣੀ ਜਾਂਦਾ ਜੀ। ਬਾਰ ਬਾਰ ਦੱਸੀਏ ਜੀ ਤੁਹਾਨੂੰ।
ਥੱਲੇ ਅੱਗ ਬਣੀ ਜਾਂਦੀ ਆ।
ਮੈਂ ਤਾਂ ਅਜੇ ਰੋਟੀ ਆਟਾ ਗੁੰਨਿਆ, ਉਸ ਰੋਟੀ ਲਾਉਣੀ ਸੀ ਜੀ। ਬੰਦ ਗੋਭੀ ਪਈ ਆ।
ਹੈਲੋ ਗਾਇਸ ਵੀਰੇ, ਕਿੱਦਾਂ ਗਾਇਸ ਵੀਰੇ?
ਆਹ ਦੇਖ ਲਓ, ਜਿਹੜੇ ਕਹਿੰਦੇ ਚੌਲ ਖਵਾਉਂਦੇ, ਹੁਣ ਰੋਟੀ ਖਵਾਈ ਜਾਂਦੇ ਆ ਦੀਦੀ ਨੂੰ।
ਮੈਂ ਮਾਮੀ ਨਾਲ ਕੰਮ ਕਰਾਵਾਂ ਥੋੜਾ ਮੋਟਾ।
ਰੋਟੀ ਨਹੀਂ ਖਾਣੀ ਕੁੜੀਏ, ਰੋਟੀ ਖਾ ਲੈ।
ਨਹੀਂ, ਮੈਂ ਤਾਂ ਖਾ ਕੇ ਆਈ।
ਇਹਨੇ ਦਾਦੀ ਮਾਂ ਨਹੀਂ ਬਣਨਾ, ਰਿੰਨਣਾ ਇਹਨੇ ਹੁਣ ਰਿੰਨ ਪੁੱਤ ਰਹਿਣ।
ਰਿੰਨ ਰਿੰਨ ਪੁੱਤ ਰਿੰਨ।
ਬੈਸਟ ਮੇਰੀ ਵੀਡੀਓ ਨਾ ਬਣਾ ਲਈ।
ਬਣਾਉਂਗੀ।
ਪਤਾ ਉਹਦੇ ਮੇਰਾ ਜੀਜਾ ਕਿੰਨਾ।
ਉਹ ਆਂਦਾ ਤੂੰ ਤੈਨੂੰ ਆਖਿਆ ਨਹੀਂ ਜਾਣਾ ਤੇ ਤੂੰ ਗਈ ਫਿਰ ਤੇ ਨਾਲ।
ਆ ਗੇਜੋ ਬੈਠੀ ਸਾਡੀ, ਗੇਜੋ ਚੱਕੀ।
ਅੱਗੇ ਜਿਹੜਾ ਹੁਣ ਬੋਲਣਾ
ਐਵੇਂ ਕਰਦੀ ਆ।
ਹਾਂ।
ਬਾਈ ਤੇ ਮੈਂ ਸਾਰੇ ਆਏ ਤੇ ਪ੍ਰਾਹੁਣਾ ਆਇਆ ਵੱਡਾ।
ਇੱਧਰ ਖੋਆ ਬਣਦਾ ਪਿਆ। ਗੁੱਡ ਮਾਰਨਿੰਗ ਗਾਇਸ ਵੀਰੇ, ਤੇ ਦੂਜਾ ਦਿਨ ਚੜ ਗਿਆ ਤੇ ਆਪਾਂ ਪੀਣ ਦੇ ਵਿੱਚ ਆ ਮੇਰਾ ਸਿਰ ਦੁਖਣ ਲੱਗ ਗਿਆ ਸੀਗਾ ਤੇ ਪਹਿਲਾਂ ਮੈਂ ਉੱਠ ਕੇ ਬੈਠੀ, ਪਾਠ ਕੀਤਾ, ਫਿਰ ਮੈਂ ਚਾਹ ਪੀਣ ਲੱਗੀ। ਤੁਸੀਂ ਪੀਣੀ ਆ ਤਾਂ ਪੀ ਲਓ। ਤੁਹਾਡਾ ਬਾਈ ਉਹ ਬੈਠਾ।
ਕੁੜੀਆਂ ਉਹਨਾਂ ਵਿੱਚ।
ਪ੍ਰਗਟ ਸੁੱਤਾ ਪਿਆ। ਗਾਇਸ ਵੀਰੇ, 7 ਵੱਜ ਗਏ, ਦੇਖੋ ਸਵੇਰ ਦੇ 7 ਵਜੇ ਆ ਤੇ ਹਨੇਰਾ ਦੇਖੋ ਕਿੰਨਾ ਹਨੇਰਾ ਹੈ। ਇਹ ਦੇਖ ਲਓ, ਸਵੇਰ ਦੇ 7 ਵਜੇ, ਮੈਂ ਤੁਹਾਨੂੰ ਹੁਣੇ ਟਾਈਮ ਦਿਖਾਉਂਦੀ ਹਾਂ। ਉਹ ਦੇਖੋ, ਤੇ ਦਿਨ ਹਜੇ ਚੜ੍ਹਿਆ ਨਹੀਂ, ਦਿਨ ਚੜੂਗਾ 7:30। ਮੈਂ ਵੀਡੀਓ ਦੇਖੀ ਸੀ ਜਿਹਦੇ ਦੱਸਿਆ ਸੀ ਕਿ ਦਿਨ ਚੜੂਗਾ 7:30 ਵਜੇ, ਠੀਕ ਹੈ ਨਾ? ਹਜੇ ਪਤਾ ਨਹੀਂ ਤੇ 7 ਵਜੇ ਤੇ ਦਿਨ ਦੇਖ ਲਓ। ਮੈਂ ਪਹਿਲਾਂ ਉੱਠੀ, ਚਾਹ ਪੀਤੀ 4 ਵਜੇ, ਹੁਣ ਫੇਰ ਪੈ ਗਈ ਸੀ, ਹੁਣ ਫੇਰ ਉੱਠੇ। 7 ਵਜੇ ਦਿਨ ਨਹੀਂ ਚੜ੍ਹਿਆ ਹੋਈ ਸਿਰੇ, 7 ਵਜੇ ਦਿਨ ਨਹੀਂ ਚੜ੍ਹਿਆ ਬੋਲਦੇ ਹੈਂ। 7 ਵਜੇ ਮੋਬਾਈਲ 'ਤੇ ਦੱਸਿਆ ਸੀ ਵੀ ਦਿਨ ਨਹੀਂ ਚੜ੍ਹਨਾ। ਹਾਂਜੀ ਗਾਇਸ ਵੀਰੇ, ਤੇ ਕਿਵੇਂ ਲੱਗਾ ਤੁਹਾਨੂੰ ਵਲੌਗ ਜ਼ਰੂਰ ਦੱਸਿਓ, ਠੀਕ ਆ? ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਰਾਤ ਨੂੰ ਕੱਢਦੇ ਸੀ ਭਾਜੀ ਉਹਨਾਂ ਦੇ ਘਰੇ ਖੋਆ। ਮੇਰੀ ਨਨਾਣ ਆਈ ਹੋਈ ਸੀ ਹਨਾ, ਉਹ ਅੱਜ ਚਲੇ ਗਏ, ਰਾਤ ਆਏ ਸੀ। ਤੇ ਬਾਕੀ ਗਾਇਸ ਵੀਰੇ, ਆਹ ਦੇਖੋ ਚੌਲਾਂ ਦੇ ਆਟੇ ਦੀ ਪਿੰਨੀ, ਬਹੁਤ ਟੇਸਟੀ ਆ। ਚੌਲਾਂ ਦੇ ਆਟੇ ਦੀ ਖੋਆ ਪਾਇਆ ਵਿੱਚ, ਬਹੁਤ ਵਧੀਆ ਬਣੀ ਆ। ਵੱਡੇ ਭਾਜੀ ਉਹਨਾਂ ਨੇ ਬਣਾਈਆਂ ਸੀ, ਕੁੜੀਆਂ ਆਈਆਂ ਹੋਈਆਂ ਸੀ, ਉਹਨਾਂ ਨੂੰ ਬਣਾ ਕੇ ਭੇਜੀਆਂ ਨੇ, ਸਹੁਰੇ ਗਈਆਂ ਨੇ। ਤੇ ਬਾਕੀ ਤੁਹਾਨੂੰ ਕਿੱਦਾਂ ਲੱਗਿਆ ਅੱਜ ਦਾ ਵਲੌਗ? ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਤਾਂ ਕਿ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ।